ਜਿਹੜਾ ਇਸ ਬੰਦੇ ਦੀ ਘਰਵਾਲੀ ਨੂੰ ਲੱਭ ਕੇ ਦਵੇਗਾ, ਉਸ ਨੂੰ ਇਨਾਮ ਮਿਲੇਗਾ, ਕਿਉਂਕਿ ਇਸ ਦੀ ਪਤਨੀ ਆਪਣੇ ਹੀ ਸਹੁਰੇ ਦੇ ਨਾਲ ਫਰਾਰ ਹੋ ਗਈ ਹੈ।
मेरे साथ ये हुई है, मेरी पत्नी यहाँ से घर से निकल गई है, नंदराम के साथ में गई है।
ਵੇਖ ਲਓ, ਤਿੰਨ ਬੱਚਿਆਂ ਦੀ ਮਾਂ ਆਪਣੇ ਪਤੀ ਨੂੰ ਛੱਡ ਕੇ ਆਪਣੇ ਸਹੁਰੇ ਦੀ ਕਿਵੇਂ ਦੀਵਾਨੀ ਹੋਈ ਅਤੇ ਨਾ ਬੱਚਿਆਂ ਦੀ ਪਰਵਾਹ ਕੀਤੀ ਤੇ ਨਾ ਹੀ ਪਤੀ ਦੀ ਤੇ ਨਾ ਹੀ ਸਮਾਜ ਦੀ, ਆਪਣੇ ਸਹੁਰੇ ਦੇ ਨਾਲ ਹੀ ਫਰਾਰ ਹੋ ਗਈ ਹੈ।
मंसूर अहमद थे, वो हम पे कही थी कि वो बालक आए, वो मिल जाएगी।
ਜੀ ਹਾਂ, ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ nation post. ਜ਼ਮਾਨਾ ਜਿਹੋ ਜਿਹਾ ਆ ਗਿਆ ਹੈ, ਇਹਦੇ ਵਿੱਚ ਅਜਿਹੀਆਂ ਖਬਰਾਂ ਜਿਹੜੀਆਂ ਆ ਰਹੀਆਂ ਨੇ ਉਹ ਬਹੁਤੇ ਲੋਕਾਂ ਨੂੰ ਹੈਰਾਨ ਨਹੀਂ ਕਰ ਰਹੀਆਂ, ਕਿਉਂਕਿ ਕਿਤੇ ਖਬਰ ਆ ਰਹੀ ਹੈ ਕਿ ਜੀ ਸੱਸ ਆਪਣੇ ਜਵਾਈ ਦੇ ਨਾਲ ਭੱਜ ਗਈ ਹੈ, ਕਿਤੇ ਖਬਰ ਆ ਰਹੀ ਹੈ ਕਿ ਜੀ ਜੋ ਅ, ਸਮਧਨ ਹੈ ਉਹ ਸਮਧੀ ਦੇ ਨਾਲ ਭੱਜ ਗਿਆ ਹੈ, ਕਿਤੇ ਖਬਰ ਜੋ ਆ ਰਹੀ ਹੈ ਕਿ ਜੀ ਅ, ਜੋ ਹੈ ਉਹ ਕੋਈ ਜੋ ਹੈ ਆਪਣੇ ਅ, ਦਾਦੇ ਦੇ ਨਾਲ ਭੱਜ ਗਿਆ ਹੈ, ਕਦੇ ਕੋਈ ਹੋਰ ਖਬਰ ਆ ਰਹੀ ਹੈ। ਤੇ ਇੱਥੇ ਇੱਕ ਖਬਰ ਜੋ ਹੈ ਉੱਤਰ ਪ੍ਰਦੇਸ਼ ਦੇ ਇਟਾਵਾ ਦੀ ਜਿਹੜੀ ਹੈ ਉਹ ਸਾਹਮਣੇ ਆਈ ਹੈ। ਜੀ ਹਾਂ, ਦੱਸ ਦਈਏ ਕਿ ਇੱਕ ਔਰਤ ਜੋ ਹੈ ਉਹ ਆਪਣੇ ਸਹੁਰੇ ਦੇ ਨਾਲ ਹੀ ਭੱਜ ਗਈ ਹੈ ਤੇ ਉਹ ਸਹੁਰਾ ਉਸਦਾ ਸਕਾ ਜਿਹੜਾ ਹੈ ਉਹ ਚਾਚਾ ਸਹੁਰਾ ਸੀ, ਮਤਲਬ ਕਿ ਮੁੰਡੇ ਦੇ ਚਾਚੇ ਦੇ ਨਾਲ ਜਿਹੜਾ ਹੈ ਉਹ ਔਰਤ ਜਿਹੜੀ ਹੈ ਉਹ ਭੱਜ ਗਈ ਹੈ ਤੇ ਨਾਲ ਜਿਹੜਾ ਹੈ ਆਪਣੇ ਦੋ ਬੱਚੇ ਵੀ ਲੈ ਗਈ ਹੈ। ਜੀ ਹਾਂ, ਹੁਣ ਜਿਹੜਾ ਪੀੜਿਤ ਘਰ ਵਾਲਾ ਹੈ ਉਹ ਬੇਚਾਰਾ ਹੱਥ ਦੇ ਵਿੱਚ ਪੋਸਟਰ ਲੈ ਕੇ ਬੈਠਾ ਹੋਇਆ ਹੈ ਕਿ ਮੇਰੀ ਘਰਵਾਲੀ ਨੂੰ ਲੱਭਣ ਵਾਲੇ ਨੂੰ ਵੀਹ ਹਜ਼ਾਰ ਰੁਪਏ ਦਾ ਮੈਂ ਇਨਾਮ ਦਵਾਂਗਾ। ਨੌਜਵਾਨ ਨੇ ਦੱਸਿਆ ਕਿ ਉਸਦਾ ਚਾਚਾ ਘਰੇ ਆਉਂਦਾ ਰਹਿੰਦਾ ਸੀ, ਉਹਨਾਂ ਦੇ ਘਰੇ ਵਧੀਆ ਰਿਸ਼ਤੇ ਸੀ ਤੇ ਇਸ ਅ, ਤਰੀਕੇ ਦੇ ਨਾਲ ਉਹ ਮੇਰੀ ਪਤਨੀ ਨੂੰ ਭਜਾ ਲੈ ਗਿਆ। ਪਰ ਇੱਥੇ ਸਵਾਲ ਵੀ ਉੱਠਦਾ ਹੈ ਤੇ ਇੱਥੇ ਮੈਨੂੰ ਲੱਗਦਾ ਹੈ ਕਿ ਸੋਚਣਾ ਵੀ ਚਾਹੀਦਾ ਹੈ ਕਿ ਅੱਜ ਦੇ ਰਿਸ਼ਤੇ ਕਿਹੋ ਜਿਹੇ ਨੇ। ਕਿਸੇ ਨੂੰ ਵੀ ਘਰ ਵਾੜਨ ਤੋਂ ਪਹਿਲਾਂ ਸੌ ਵਾਰ ਸੋਚ ਲਿਆ ਕਰੋ ਕਿ ਉਸ ਦੀ ਨੀਅਤ ਤੁਹਾਡੀ ਘਰਵਾਲੀ ਨੂੰ ਲੈ ਕੇ, ਤੁਹਾਡੀ ਭੈਣ ਨੂੰ ਲੈ ਕੇ ਜਾਂ ਤੁਹਾਡੇ ਘਰ ਦੀ ਔਰਤ ਨੂੰ ਲੈ ਕੇ ਕਿਹੋ ਜਿਹੀ ਹੈ, ਕਿਉਂਕਿ ਅੱਜ ਕੱਲ ਉਹੀ ਲੋਕ ਜਿਹੜੇ ਨੇ ਧੋਖਾ ਦਿੰਦੇ ਨੇ ਜੋ ਸਕੇ ਹੁੰਦੇ ਨੇ, ਜੋ ਤੁਹਾਡੇ ਘਰਾਂ ਦੇ ਵਿੱਚ ਆਉਂਦੇ ਜਾਂਦੇ ਰਹਿੰਦੇ ਨੇ। ਸੋ ਇਹ ਚਾਚਾ ਵੀ ਉਸਦੇ ਘਰ ਦੇ ਵਿੱਚ ਆਉਂਦਾ ਜਾਂਦਾ ਰਿਹਾ, ਪਰ ਚਾਚਾ ਜਿਹੜਾ ਹੈ ਉਸਦੀ ਨਿਗਾਹ ਜਿਹੜੀ ਆਪਣੀ ਹੀ ਨੂੰਹ ਤੇ ਰਹੀ ਤੇ ਦੋਵਾਂ ਦੇ ਵਿੱਚ ਆਸ਼ਕੀ ਪਈ, ਦੋਨਾਂ ਦੋਨੋਂ ਜਿਹੜੇ ਨੇ ਉਹ ਪ੍ਰੇਮ ਪਿਆਰ ਦੇ ਵਿੱਚ ਪਏ ਤੇ ਜਿਹੜੀ ਨੂੰਹ ਹੈ ਉਹ ਆਪਣੇ ਪਤੀ ਨੂੰ ਛੱਡ ਕੇ ਆਪਣੇ ਚਾਚੇ ਸਹੁਰੇ ਦੀ ਹੀ ਦੀਵਾਨੀ ਹੋ ਗਈ ਤੇ ਉਸਨੇ ਬਿਨਾਂ ਬੱਚਿਆਂ ਦੀ ਪਰਵਾਹ ਕੀਤੇ ਜਿਹੜੀ ਜਿਹੜਾ ਹੈ ਬਿਨਾਂ ਸਮਾਜ ਦੇ ਪਰਵਾਹ ਕੀਤੇ ਜਿਹੜਾ ਹੈ ਉਹ ਆਪਣੇ ਚਾਚੇ ਸਹੁਰੇ ਦੇ ਨਾਲ ਭੱਜ ਗਈ ਹੈ। ਇਹ ਉੱਤਰ ਪ੍ਰਦੇਸ਼ ਦੇ ਇਟਾਵਾ ਦੀ ਖਬਰ ਹੈ, ਜਿੱਥੇ ਕਿ ਹੁਣ ਪੀੜਿਤ ਵਿਅਕਤੀ ਤੁਸੀਂ ਵੇਖ ਸਕਦੇ ਹੋ ਕਿ ਕਿਵੇਂ ਜਿਹੜਾ ਵਿਚਾਰਾ ਹੱਥ ਦੇ ਵਿੱਚ ਜਿਹੜਾ ਪੋਸਟਰ ਲੈ ਕੇ ਬੈਠਾ ਹੈ ਕਿ ਉਸਦੀ ਪਤਨੀ ਨੂੰ ਲੱਭ ਕੇ ਦਵੋ। ਸੋ ਤੁਸੀਂ ਵੀ ਇਸ ਵੀਡੀਓ ਨੂੰ ਸ਼ੇਅਰ ਕਰ ਦਿਓ ਤਾਂ ਕਿ ਇਸ ਵਿਅਕਤੀ ਦੀ ਮਦਦ ਹੋ ਸਕੇ, ਜਿਹੜਾ ਵਿਅਕਤੀ ਜਿਹੜਾ ਹੈ ਲੋਕਾਂ ਨੂੰ ਗੁਹਾਰ ਕਰ ਰਿਹਾ ਹੈ ਕਿ ਉਸਦੀ ਪਤਨੀ ਨੂੰ ਲੱਭਿਆ ਜਾਵੇ, ਕਿਉਂਕਿ ਉਹ ਔਰਤ ਕਿਹਾ ਜਾ ਰਿਹਾ ਕਿ ਆਪਣੇ ਹੋਰ ਵੀ ਬੱਚੇ ਜਿਹੜੇ ਨੇ ਉਹ ਛੱਡ ਕੇ ਵੀ ਚਲੀ ਗਈ ਹੈ ਤੇ ਦੋ ਬੱਚੇ ਜਿਹੜੀ ਹੈ ਉਹ ਲੈ ਕੇ ਗਈ ਹੈ। ਸੋ ਇਸ ਔਰਤ ਦੇ ਬਾਰੇ ਚ, ਇਸ ਚਾਚੇ ਦੇ ਬਾਰੇ ਜਾਂ ਇਸ ਵਿਅਕਤੀ ਦੇ ਬਾਰੇ ਤੁਸੀਂ ਕੀ ਰਾਏ ਰੱਖਦੇ ਹੋ? ਤੁਹਾਨੂੰ ਕੀ ਲੱਗਦਾ ਹੈ ਕਿ ਕੌਣ ਸਹੀ ਹੈ, ਕੌਣ ਗਲਤ ਹੈ? ਜ਼ਰੂਰ ਦੱਸਣਾ। ਬਾਕੀ ਇਹ ਨੌਜਵਾਨ ਕੀ ਕੁਝ ਕਹਿ ਰਿਹਾ ਹੈ, ਜਰਾ ਤੁਸੀਂ ਉਹ ਵੀ ਸੁਣਿਓ।
जितेंद्र कुमार, पूरनपुरा।
मेरे साथ ये हुई है, मेरी पत्नी यहाँ से घर से निकल गई है, नंदराम के साथ में गई है। एक महीना चौदह दिन हो गए आज। शिकायत वगैरह की है, लेकिन थाने पे कोई सुनवाई नहीं हो रही है। वो ये कहते हैं कि मिल जाएगी, वो बालक आया। मंसूर अहमद थे, वो हम पे कही थी कि वो बालक आया, वो मिल जाएगी। वो चचिया सफल लगते हैं जी। वो घर में अनजान था, लेकिन वो एक ही परिवार की बात थी, तो वो घर में अनजान था, इसलिए मुलाकात हो गई। सन दो हज़ार चौदह में शादी हुई थी। तीन बच्चे आए, एक बच्चा घर पर छोड़ गई, दो बच्चे साथ में ले गई। अभी तक कोई लोकेशन नहीं मिली। उन्हीं के साथ गया गई लोकेशन तो उनके साथ नहीं मिली, लेकिन पूरा पता है ना उन्हीं के साथ गई है। देखा गया था, एक बार देखा गया था, मारपीट भी भाई थी घर पर। ये चाहते हैं कि वो मिल जाए, बरामद हो जाए जी।